ਮੈਂ ਮੂੰਹ ਤੇ ਮਾਰੂ।
ਪੈਸੇ ਫੜਾ ਦੇ, ਦੱਸ ਤੂੰ ਕੀ ਕਰਨੇ ਆ? ਹਾਏ ਵੇ ਰੱਬਾ, ਐਡੀ ਕਿਸਮਤ ਮਾੜੀ ਆ।
ਚੱਲ ਪ੍ਰੋਗਰਾਮ ਤੇ ਜਾ।
ਸੁਬਾਹ ਤਾਂ ਲਾ ਕੇ ਆਈ ਆ, ਹੁਣ ਸ਼ਾਮ ਨੂੰ ਕਿਵੇਂ ਲਾ ਦਾਂ ਪ੍ਰੋਗਰਾਮ?
ਤੂੰ ਪ੍ਰੋਗਰਾਮ ਲਾਉਣਾ ਕਿ ਨਹੀਂ ਲਾਉਣਾ?
ਮੈਂ ਨਹੀਂ ਲਾਉਣਾ ਹੈਗਾ। ਆਹ ਤਾਂ ਤੂੰ ਕੁਛ ਕਰਨਾ ਨਹੀਂ, ਮੇਰੇ ਪ੍ਰੋਗਰਾਮਾਂ ਦਾ ਤੈਨੂੰ ਚੇਤਾ ਰਹਿ ਜਾਂਦਾ ਵਾ।
ਸਿੱਧੀ ਹੋ ਕੇ ਨਾ ਪ੍ਰੋਗਰਾਮ ਤੇ ਜਾ ਵੜੀਂ, ਤੇ ਨਹੀਂ ਤੇਰੇ ਨਾ ਮੋਰ ਭੰਨੇ ਨੇ।
ਹਾਏ ਵੇ ਰੱਬਾ, ਮੇਰੀ ਕਿਸਮਤ ਕਿੰਨੀ ਮਾੜੀ ਆ। ਇਹਦੇ ਨਾਲ ਤਾਂ ਮੈਂ ਹੀ ਮਰ ਜਾਂ। ਹਾਏ ਵੇ ਰੱਬਾ, ਚੱਕ ਲਾ ਮੈਨੂੰ। ਹਾਂ, ਅੱਜ ਕਿੰਨਾ ਮਜ਼ਾ ਆਇਆ ਸ਼ੋਅ ਤੇ, ਹਨਾ? ਹਾਂ, ਏਦਾਂ ਹੀ ਸ਼ੋਅ ਲੱਗਣ ਤਾਂ ਵਧੀਆ, ਨਾਲੇ ਆਪਣੀ ਦਿਹਾੜੀ ਪੂਰੀ ਬਣ ਜਾਂਦੀ ਆ। ਸਰ ਵੀ ਬਹੁਤ ਖੁਸ਼ ਸੀਗੇ। ਠੀਕ ਆ, ਮਿਲਦੇ ਆ ਆਪਾਂ ਅਗਲੇ ਸ਼ੋਅ ਤੇ। ਠੀਕ ਆ, ਠੀਕ ਆ। ਅੱਜ ਤਾਂ ਬਹੁਤ ਵਧੀਆ ਪੈਸੇ ਬਣੇ ਆ। ਇਸ ਤਰ੍ਹਾਂ ਹੀ ਬਸ ਦਿਨ ਲੱਗੀ ਜਾਣ, ਵਧੀਆ।
ਉਹ ਕੀ ਗੱਲ ਭਾਈ, ਉਹਨੇ ਖੁਸ਼ ਹੋਈ ਜਾਂਦੇ ਹੋ?
ਤੇ ਖੁਸ਼ ਵਾਲੀ ਗੱਲ ਹੀ ਆ, ਅੱਜ ਸਾਨੂੰ ਦਿਹਾੜੀ ਬਹੁਤ ਵਧੀਆ ਮਿਲੀ ਆ, ਨਾਲੇ ਸਰ ਵੀ ਬਹੁਤ ਖੁਸ਼ ਸੀਗੇ।
ਇਹ ਤੇ ਖੁਸ਼ ਹੋਣ ਵਾਲੀ ਕੀ ਗੱਲ ਆ, ਇਹ ਤੇ ਨੱਚਣ ਵਾਲੀਆਂ ਦੇ ਪੈਸੇ ਵਾਰ ਹੀ ਦਿੰਦੇ ਲੋਕ।
ਖੁਸ਼ ਹੋਣ ਵਾਲੀ ਕੋਈ ਨਹੀਂ ਗੱਲ, ਨਾਲੇ ਸਾਰਾ ਦਿਨ ਨੱਚਣਾ ਕਿਹੜਾ ਸੌਖੀ ਗੱਲ ਆ, ਸਾਰਾ ਦਿਨ ਲੱਕ ਹਿੱਲ ਟੁੱਟਣ ਲੱਗ ਜਾਂਦੇ ਆ। ਠੀਕ ਆ ਨਾ? ਨੱਚਣਾ ਕਿਹੜਾ ਸੌਖਾ ਪਿਆ ਵਾ।
ਹਾਂ, ਹਾਂ, ਇਹ
ਤੈਨੂੰ ਤਾਂ ਸਗੋਂ ਖੁਸ਼ ਹੋਣਾ ਚਾਹੀਦਾ, ਇੰਨੀ ਵਧੀਆ ਮੇਰੀ ਦਿਹਾੜੀ ਬਣੀ ਆ।
ਲੈ ਦਿਖਾ ਖਾਂ ਪੈਸੇ ਕਿੰਨੇ ਕੁ ਬਣੇ ਆ?
ਵਧੀਆ ਪੈਸੇ ਬਣੇ ਆ ਅੱਜ, ਰੋਜ਼ ਹੀ ਰੱਬ ਇਦਾਂ ਦੇ ਦਿਨ ਲਾਵੇ।
ਕਿੰਨੇ ਆ?
ਇਹ ਤੂੰ ਕੀ ਕਰਨੇ ਆ? ਮੈਨੂੰ ਫੜਾ ਉਰੇ, 2500 ਰੁਪਈਆ ਬਣਦਾ, ਉਰੇ ਫੜਾ।
ਨਹੀਂ, ਨਹੀਂ, ਇੱਕ ਮਿੰਟ, ਕੋਈ ਨਹੀਂ, ਮੈਂ ਖਾਂਦਾ ਨਹੀਂ ਗਾ ਕਮਲਗੇ ਪੈਸੇ ਤੇਰੇ।
ਲਿਆ ਪੈਸੇ ਫੜਾ ਮੈਨੂੰ ਉਰੇ, ਤੂੰ ਪੈਸੇ ਦੱਸ ਕੀ ਕਰਨੇ ਆ? ਨਹੀਂ, ਨਹੀਂ, ਉਰੇ ਫੜਾ ਪੈਸੇ। ਉਰੇ ਫੜਾ ਪੈਸੇ, ਤੂੰ ਦੱਸ ਕੀ ਕਰਨੇ ਆ ਪੈਸੇ?
ਬਸ, ਮੈਂ ਮੂੰਹ ਤੇ ਮਾਰੂ।
ਪੈਸੇ ਫੜਾ ਦੇ, ਦੱਸ ਤੂੰ ਕੀ ਕਰਨੇ ਆ? ਹਾਏ ਵੇ ਰੱਬਾ, ਐਡੀ ਕਿਸਮਤ ਮਾੜੀ ਆ। ਮੈਂ ਤਾਂ ਮਸਾਂ ਕਮਾਉਣੀ ਆ ਤੇ ਇਹ ਮੇਰੇ ਪੈਸੇ ਖੋਹ ਕੇ ਲੈ ਗਿਆ। ਲੈ ਦੱਸ, ਹਾਏ ਰੱਬਾ, ਇਹਨੂੰ ਕੀ ਪਤਾ ਕਿ ਨੱਚਣਾ ਕਿਹੜਾ ਸੌਖੀ ਗੱਲ ਪਈ ਆ, ਸਾਰਾ ਦਿਨ ਸਰੀਰ ਟੁੱਟਦਾ ਰਹਿੰਦਾ ਵਾ। ਹਾਏ ਵੇ ਰੱਬਾ, ਮੇਰੀ ਕਿੰਨੀ ਕਿਸਮਤ ਮਾੜੀ ਆ।
ਇਹ ਬੰਦੇ ਦਾ ਵੀ ਔਖਾ ਹੀ ਆ।
ਹਾਂ ਜੱਗੂ, ਹਾਂ ਕਿਵੇਂ ਆ, ਕਿੱਥੇ ਆ? ਪੈਸਿਆਂ ਦਾ ਤਾਂ ਹੱਲ ਹੋ ਗਿਆ। ਹਾਂ, 2500 ਰੁਪਈਆ ਮੇਰੇ ਕੋਲ ਹੈ। ਤੂੰ ਕਿੱਥੇ ਆ? ਜਲਦੀ ਕਰ ਯਾਰ। ਹਾਂ, ਨਾਲੇ ਤੇ, ਨਾਲੇ ਤੇ ਆ ਜਾ, ਛੇਤੀ ਕਰ, ਆ ਜਾ।
ਓ ਭਰਾ ਵੇਖ।
ਚੱਲ ਕੋਈ ਨਹੀਂ, ਗਲਤੀ ਹੋ ਗਈ।
ਹੋਰ ਮਸਲਾ, ਕੀ ਹਾਲ ਆ?
ਕਿਵੇਂ ਰਾਜੂ?
ਠੀਕ ਹੈ, ਹੋਰ ਠੀਕ ਹੈ?
ਹਾਂ, ਠੀਕ ਹੈ। ਬੜੇ ਚਿਰ ਬਾਅਦ ਆਇਆ ਯਾਰ।
ਬਸ ਇੱਥੇ ਮੈਂ ਹੁਣ ਤੇਰੇ ਕੋਲ ਹੀ ਹੈ। ਹੋਰ ਠੀਕ ਹੈ?
ਹੋਰ ਠੀਕ ਹੈ। ਹੋਰ ਜਵਾਕ ਜੱਲੇ ਠੀਕ ਹੈ?
ਹਾਂ ਹਾਂ ਹਾਂ, ਸਾਰੇ ਪਿੰਡ ਸਾਰੇ ਠੀਕ ਆ, ਵਧੀਆ।
ਠੀਕ ਹੈ, ਠੀਕ।
ਕੀ ਕੰਮ ਕਾਰ ਫਿਰ ਕੀ ਕਰਦਾ ਹੁੰਦਾ?
ਬਸ ਆਹੀ ਮਾੜਾ ਮੋਟਾ ਕਰ ਲਈਦਾ, ਟਾਈਮ ਪਾਸ ਹੋ ਜਾਂਦਾ।
ਮੀਂਹ ਮੂੰਹ ਦਾ ਫਿਰ ਕਿੰਨਾ ਕੁ ਹੈ?
ਮੀਂਹ ਦਾ ਪਈ ਮਾੜਾ ਮੋਟਾ ਜਿਹਾ ਪਿਆ ਯਾਰ ਅੱਜ, ਪਹਿਲਾਂ ਤਾਂ ਆਇਆ ਹੀ ਨਹੀਂਗਾ।
ਸਾਡੇ ਤਾਂ ਉਧਰ ਪਿੰਡਾਂ ਨਹੀਂ ਕੱਢਦੇ ਫੱਟੇ ਚੱਕ।
ਹਾਂ, ਉਧਰ ਬਾਹਰ ਤਾਂ ਬਹੁਤ ਆਖਦੇ, ਬਾਹਰ ਤਾਂ ਬਹੁਤ ਆ, ਇੱਥੇ ਨਹੀਂ ਆਇਆ।
ਠੀਕ ਆ।
ਹਾਂ।
ਬਸ ਇੱਥੇ ਮੈਂ ਆ ਗਿਆ, ਹੁਣ ਮੀਂਹ ਵੀ ਆ ਜਾਊਗਾ।
ਹਾਂ, ਇਹ ਤਾਂ ਹੈ।
ਉਹ ਮੈਂ ਸਹੀ ਗੱਲ ਆ।
ਸਹੀ ਗੱਲ ਆ।
ਬਾਹਲਾ ਮੀਂਹ ਆ ਆਪਣੇ ਤਾਂ ਉਧਰ ਪਿੰਡਾਂ ਨਹੀਂ।
ਹਾਂ, ਉਧਰ ਦੱਸਦੇ ਵੀ ਹੜ੍ਹ ਹੀ ਆਏ ਪਏ।
ਸਾਰਾ ਏਰੀਆ ਹੀ ਭਰਿਆ ਫਿਰਦਾ। ਪਹਿਲਾਂ ਤਾਂ ਆਪਣੇ ਪਿੰਡਾਂ ਨਹੀਂ ਮੀਂਹ ਬਹੁਤ ਸੀਗਾ।
ਹਾਂ।
ਫੇਰ ਮੈਂ ਜਦੋਂ ਮੇਰੀ ਡਿਊਟੀ ਹੋ ਗਈ ਗੁਰਦਾਸਪੁਰ ਨਹੀਂ।
ਅੱਛਾ।
ਤੇ ਗੁਰਦਾਸਪੁਰ ਬਹੁਤ ਜ਼ਿਆਦੇ 8-10 ਦਿਨ ਡਿਊਟੀ ਰਹੀ ਤੇ ਇੰਨਾ ਮੀਂਹ ਸੱਟਿਆ।
ਅੱਛਾ ਅੱਛਾ।
ਗੱਲਾਂ ਹੀ ਛੱਡ ਦੇ, ਬਹੁਤ ਮੀਂਹ ਪਿਆ। ਮੈਨੂੰ ਕਹਿੰਦੇ ਤੂੰ ਤਾਂ ਯਾਰ ਮੀਂਹ ਵਾਲਾ ਬਾਬਾ, ਜਿਹੜੇ ਦੂਜੇ ਮੁਲਾਜ਼ਮ ਆ ਆਪਣੇ।
ਅੱਛਾ।
ਮੈਂ ਉਹੀ ਗੱਲ ਆ, ਜਦੋਂ ਮੈਂ ਇੱਧਰ ਮੋਗੇ ਨਹੀਂ ਤੇ ਮੋਗੇ ਬਹੁਤ ਮੀਂਹ ਪਿਆ, ਕਹਿੰਦੇ ਪਰਸੋਂ ਚੌਥੇ ਤਾਂ ਲੰਬ ਹੀ ਕੱਢਤੀ।
ਮੈਂ ਵੀ ਜਵਾਕਾਂ ਦੇ ਮੋਬਾਈਲ ਤੇ ਵੇਖਿਆ ਸੀਗਾ। ਮੇਰੇ ਕੋਲ ਤਾਂ ਨਿੱਕਾ ਫੋਨ ਆ।
ਠੀਕ ਆ।
ਤੇ ਮੈਂ ਜਵਾਕਾਂ ਦੇ ਮੋਬਾਈਲ 'ਚ ਤੇ ਵੇਖਿਆ ਸੀ, ਉੱਧਰ ਪਸ਼ੂ ਪਸ਼ੂ ਰੇੜ੍ਹੀ ਫਿਰਦਾ ਪਾਣੀ।
ਹਾਂ, ਜਦੋਂ ਮੇਰੀ ਹੁਣ ਮੈਂ ਤਾਂ ਸਹੀ ਗੱਲ ਆ ਮਾਹੜਾ, ਤੂੰ ਕਹੇਗਾ ਸੱਚੀ ਗੱਲ ਆ ਜਮਾਂ। ਮੈਂ ਜਦੋਂ ਜਾ ਵੜਿਆ ਉੱਥੇ ਬਠਿੰਡੇ, ਪਰਸੋਂ ਦੀ ਗੱਲ ਆ, ਇੱਕ ਦਿਨ ਹੀ ਸੀ ਡਿਊਟੀ ਮੇਰੀ।
ਨਾ।
ਬਠਿੰਡੇ ਮੀਂਹ ਸੁੱਟਿਆ, ਇੰਨਾ ਮੀਂਹ ਸੁੱਟਿਆ, ਇੰਨਾ ਇੰਨਾ ਪਾਣੀ ਗੱਡੀਆਂ ਦੇ ਬੱਸਾਂ ਦੇ ਬਰਾਬਰ।
ਨਾ।
ਇੱਕ ਦਿਨ ਹੀ ਬਠਿੰਡੇ ਸ਼ਹਿਰ ਚ ਪਿਆ ਮੀਂਹ ਦਾ, ਇੰਨਾ ਪਿਆ ਬਹੁਤ ਜ਼ਿਆਦਾ, ਪਾਸੇ ਸੇ ਕਿਤੇ ਮੀਂਹ ਨਾ।
ਨਾ।
ਉਹੀ ਗੱਲ ਹੋ ਗਈ ਯਾਰ।
ਅੱਜ ਕੱਲ ਸੌਣ ਮਹੀਨੇ ਦੇ ਵੱਟ ਨਾ ਵੱਟ ਛੱਡ ਜਾਂਦਾ।
ਬਸ ਤੈਨੂੰ ਦੱਸਤਾ, ਹੁਣ ਮੈਂ ਤੇਰੇ ਵੀ ਪਿੰਡ ਦੇ ਕਢਾਊਂਗਾ ਡਾਟ।
ਕੋਈ ਨਹੀਂ, ਬਸ ਠੀਕ ਹੈ।
ਠੀਕ ਹੈ, ਤੈਨੂੰ ਮੀਂਹ ਮੀਂਹ ਕਰ ਦੇਣਾ ਭਾਵੇਂ ਦਾ ਯਾ ਕਰ।
ਸਹੀ ਗੱਲ ਆ। ਹੋਰ ਗਰਮੀ ਜੀ ਨਿਕਲੇ ਜਾਣ, ਸੌਖੇ ਨਿਕਲ ਜਾਣ।
ਝੋਨਾ ਲਾਇਆ ਕਿ ਨਰਮਾ ਬੀਜਿਆ?
ਬਸ ਝੋਨਾ ਹੀ ਲਾਇਆ, ਨਰਮਾ ਤਾਂ ਹੁੰਦਾ ਹੀ ਨਹੀਂ ਆਪਣੇ।
ਠੀਕ ਹੈ। ਹਾਂ, ਇੱਧਰ ਨਰਮਾ ਤਾਂ ਇੱਧਰ ਹੁੰਦਾ ਨਹੀਂ ਨਾ, ਆਪਣਾ ਹੈਗਾ ਫਰੀਦਕੋਟ ਏਰੀਆ ਨਾ।
ਹਾਂ, ਫਰੀਦਕੋਟ। ਲਾ ਲਾ ਕਿੱਟ ਜੀ ਤੇ ਬਹਿ ਜਾ।
ਲਾਉਣੇ ਆ ਮੈਂ ਮਸਲਾ, ਮੈਂ ਕੱਪੜੇ ਕੁੱਪੜੇ ਬਦਲਣਾ।
ਬਦਲ ਲਾ।
ਫਿਰ ਬਹਿਨੇ ਆ।
ਮੈਂ ਬਦਲ ਲਾ, ਬਦਲ ਲਾ, ਫਿਰ ਮੈਂ ਕਰਦਾ ਕੋਈ ਹੱਲ ਰਾੜਾ ਵੀੜਾ ਰਾਤ ਵਾਲਾ।
ਮਾਲ ਬੜਾ ਸਿਰਾ ਸੀ ਯਾਰ। ਆਤੀ ਸੀ ਯਾਰ। ਇਹੋ ਜਿਹਾ ਮਾਲ ਮਿਲਦਾ ਰਹੇ, ਮੈਂ ਕਹਿੰਦਾ ਨਜ਼ਾਰਾ ਹੀ। ਲੋ, ਪਾਣੀ ਲੈ ਕੇ ਆਇਆ।
ਆ ਲੈ ਫੜ ਪਾਣੀ। ਤੇਰੇ ਕੋਲ ਤਾਂ ਕੋਈ ਕੰਮ ਹੀ ਹੈ ਨਹੀਂ ਨਸ਼ੇ ਤੋਂ ਬਿਨਾਂ। ਮੇਰੀ ਤਾਂ ਜ਼ਿੰਦਗੀ ਖਰਾਬ ਕੀਤੀ ਹੋਈ ਆ, ਨਾਲੇ ਆਪਦੀ ਤੇ ਨਾਲੇ ਮੇਰੀ।
ਕੀ ਕਰਗੇ ਫਿਰ, ਲੱਗ ਗਏ, ਹੁਣ ਕੀ ਕਰਗੇ?
ਲੱਗ ਗਏ, ਤੇਰੇ ਤਾਂ ਰੋਜ਼ ਦਾ ਕੰਮ ਹੀ ਇਹੀ ਆ।
ਯਾਰ ਜ਼ਿੰਦਗੀ ਆ ਚਾਰ ਦਿਨਾਂ ਦੀ, ਨਜ਼ਾਰੇ ਲੈਣ ਦੇ।
ਤੇ ਮੇਰੀ ਜਾਨ ਕਾਹਤੋਂ ਦੁੱਖਾਂ 'ਚ ਪਾਈ ਆ? ਤੂੰ ਤਾਂ ਨਜ਼ਾਰੇ ਲਈ ਚੱਲ, ਉਧਰੋਂ ਮੈਂ ਕੰਮ ਕਰੀ, ਆਪ ਵੀ ਕੁਛ ਕਰਨਾ ਕੰਮ, ਨਸ਼ੇ ਕਰ ਲਏ, ਪੈਗ ਲਾ ਲਿਆ, ਕੁਛ ਉਹ ਕਰ ਲਿਆ, ਉਹ ਕਰ ਲਿਆ, ਤੇਰੇ ਤਾਂ ਐਂ ਦਿਹਾੜੀ ਪੂਰੀ ਹੋ ਜਾਂਦੀ ਆ, ਤੈਨੂੰ ਤਾਂ ਕੰਮ ਦੀ ਵੀ ਨਹੀਂ ਲੋੜ।
ਚੱਲ ਕੋਈ ਨਹੀਂ, ਜਾ ਕੰਮ ਕਰ।
ਸੁਧਰ ਵੀ ਜਾ, ਨਾਲੇ ਜ਼ਿੰਦਗੀ ਤੇ ਵਧੀਆ ਇੱਕ ਵਾਰੀ ਮਿਲਦੀ ਆ, ਵਾਰੀ ਵਾਰੀ ਨਹੀਂ ਮਿਲਦੀ। ਨਾਲੇ ਮੇਰੀ ਜੂਨ ਖਰਾਬ ਕੀਤੀ ਆ ਤੇ ਨਾਲੇ ਆਪਦੀ ਕੀਤੀ ਆ। ਤੂੰ ਦੱਸ ਤੈਨੂੰ ਮਿਲਦਾ ਕੀ ਆ? ਲੋਕ ਵੀ ਕੰਮ ਕਰਦੇ ਆ ਤੇ ਤੂੰ ਕਰ ਲਾ, ਕਿ ਨਸ਼ਾ ਹੀ ਕਰਨੇ ਆ?
ਚਾਰ ਦਿਨਾਂ ਦੀ ਜ਼ਿੰਦਗੀ ਹੈ ਕਮਲਗੇ, ਕਿਉਂ ਲੜਦੀ ਹੈ?
ਤੇ ਲੜਨਾ ਹੋਰ ਕੀ, ਤੂੰ ਲੜਨ ਵਾਲੇ ਤਾਂ ਕੰਮ ਕਰੀ ਜਾਂਦਾ ਵਾ। ਤੂੰ ਕੋਈ ਚੰਗਾ ਕੰਮ ਕੀਤਾ ਵਾ? ਮੈਂ ਉੱਥੇ ਦਿਨ ਰਾਤ ਕੰਮ ਕਰਦੀ ਆ ਤੇ ਤੂੰ ਆਪ ਡੱਕਾ ਕਰਕੇ ਵੀ ਨਹੀਂ ਖੁਸ਼। ਹੈਲੋ।
ਹੈਲੋ।
ਹਾਂਜੀ ਸਰ ਜੀ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਪ੍ਰੋਗਰਾਮ ਸੀਗਾ ਰਾਤ ਦਾ ਜੀ।
ਨਹੀਂ ਸਰ, ਮੈਂ ਨਹੀਂ ਲਾ ਸਕਦੀ ਕਿਉਂਕਿ ਮੈਂ ਬਹੁਤ ਥੱਕੀ ਹੋਈ ਆ, ਮੈਂ ਸੁਬਹ ਦਾ ਪ੍ਰੋਗਰਾਮ ਲਾ ਕੇ ਆਈ ਆ।
ਮੈਡਮ ਜੀ, ਹੈਵੀ ਡੇਟ ਸੀਗੀ ਨਾ, ਤਾਂ ਕਰਕੇ ਸਾਨੂੰ ਪੰਜ ਕੁੜੀਆਂ ਚਾਹੀਦੀਆਂ ਸੀਗੀਆਂ ਤੇ ਤਿੰਨ ਤਾਂ ਸਾਡੇ ਕੋਲ ਹੈਗੀਆਂ, ਇੱਕ ਹੋਰ ਹੈਗੀ ਤੇ ਇੱਕ ਤਾਂ ਹੀ ਤੁਹਾਨੂੰ ਕਿਹਾ ਡਬਲ ਪੇਮੈਂਟ ਲੈ ਲਓ ਜੀ ਨਾ।
ਨਹੀਂ ਨਹੀਂ, ਤੁਸੀਂ ਆਪ ਹੀ ਦੇਖੋ, ਸੁਬਹ ਵੀ ਮੈਂ ਹੁਣ ਪ੍ਰੋਗਰਾਮ ਲਾ ਕੇ ਆਈ ਆ ਹਨਾ, ਹੁਣ ਮੈਂ ਰਾਤ ਨੂੰ ਕਿਵੇਂ ਲਾ ਸਕਦੀ ਆ?
ਨਹੀਂ, ਕਿਹਦਾ ਫੋਨ ਸੀ?
ਸਰ ਦਾ ਫੋਨ ਆ, ਦੱਸ।
ਚੱਲ ਕੋਈ ਨਹੀਂ, ਮੈਂ ਗੱਲ ਕਰਦਾ। ਹੈਲੋ।
ਹਾਂਜੀ ਬਾਈ ਜੀ।
ਹਾਂਜੀ, ਦੱਸੋ ਕੌਣ ਹੈ ਜੀ?
ਮੈਡਮ ਨਾਲ ਗੱਲ ਕੀਤੀ ਸੀਗੀ ਨਾ ਪ੍ਰੋਗਰਾਮ ਦੇ ਲਈ, ਪ੍ਰੋਗਰਾਮ ਸੀਗਾ ਰਾਤ ਦਾ ਜੀ।
ਹਾਂ ਹਾਂ, ਲਾ ਦੇਣਗੇ, ਲਾ ਦੇਣਗੇ। ਕਿੱਥੇ ਆ ਬਈ?
ਇਹ ਜੀ ਆਪਣਾ ਇੱਥੇ ਆ ਬਠਿੰਡੇ ਰਾਜਵੀਰ ਪੈਲਸ ਦੇ ਵਿੱਚ।
ਠੀਕ। ਮਨਵੀਰ ਬੋਲਦਾ ਨਾ?
ਹਾਂਜੀ ਹਾਂਜੀ।
ਹਾਂ ਹਾਂ, ਕੋਈ ਗੱਲ ਨਹੀਂ, ਲਾ ਦੇਣਗੇ, ਲਾ ਦੇਣਗੇ ਬਈ, ਲਾ ਦੇਣਗੇ, ਕੋਈ ਗੱਲ ਨਹੀਂ।
ਠੀਕ ਆ ਬਾਈ।
ਨਹੀਂ, ਐਵੇਂ ਕਿਵੇਂ ਲਾ ਦੇਣਗੇ? ਤੇਰੀਆਂ ਹੀ ਮਰਜ਼ੀਆਂ ਚੱਲ ਗਈਆਂ। ਕੰਮ ਮੈਂ ਕਰਨਾ ਹੁੰਦਾ, ਘਰ ਦਾ ਕੰਮ ਕਰਾਂ, ਨਾਲੇ ਮੈਂ ਸ਼ੋਅ ਲਾਵਾਂ, ਹਨਾ?
ਜਿੰਨਾ ਚਿਰ ਤੇਰੇ ਹੱਡਾਂ 'ਚ ਜਾਨ, ਓਨਾ ਚਿਰ ਤਾਂ ਤੈਨੂੰ ਪ੍ਰੋਗਰਾਮ ਲਾਉਣਾ ਹੀ ਪੈਣਾ।
ਹੋਰ ਫਿਰ ਮਾਸੜਾ, ਕੀ ਹਾਲ ਆ?
ਠੀਕ ਆ, ਤੂੰ ਦੱਸ ਕਿਵੇਂ ਆ?
ਠੀਕ ਆ। ਲਿਆਈਏ ਫਿਰ ਤੇਰੇ ਵਾਸਤੇ ਮਾਸੀ ਮੂਸੀ ਕੋਈ?
ਨਾ, ਹੁਣ ਕੀ ਕਰਨਾ ਭਰਾ, ਅੱਧੀ ਮਹਿੰਗੀ, ਅੱਧੀ ਰਹਿ ਗਈ ਆ।
ਮੈਂ ਤਾਂ ਕੰਮ ਕਰੂੰਗੀ ਤੇ ਆਪ ਨਾ ਕੁਛ ਕਰੀਂ, ਹਨਾ? ਆਪ ਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਅਕਸਰ ਮੈਂ ਵੀ ਥਕਾਵਟ ਹੋ ਜਾਂਦੀ ਆ ਮੈਨੂੰ, ਮੇਰਾ ਵੀ ਸਰੀਰ ਆ, ਮੈਂ ਘਰ ਦਾ ਕੰਮ ਕਰਦੀ, ਉਧਰੋਂ ਸੁਬਹ ਦਾ ਸ਼ੋਅ ਲਾ ਕੇ ਆਈ ਆ, ਹੁਣ ਮੈਂ ਫੇਰ ਜਾਵਾਂ ਰਾਤ ਨੂੰ?
ਤੂੰ ਲਾਉਣਾ ਪ੍ਰੋਗਰਾਮ ਕਿ ਨਹੀਂ ਲਾਉਣਾ?
ਨਹੀਂ, ਮੈਂ ਨਹੀਂ ਲਾਉਣਾ।
ਕਿਉਂ ਨਹੀਂ ਲਾਉਣਾ?
ਨਹੀਂ, ਮੈਂ ਨਹੀਂ ਲਾ ਸਕਦੀ।
ਐ ਮੋਰ ਬਣਾਏਗੀ ਮੇਰੇ ਤੋਂ। ਚੱਲ ਪ੍ਰੋਗਰਾਮ ਤੇ ਜਾ।
ਸੁਬਹ ਤਾਂ ਲਾ ਕੇ ਆਈ ਆ, ਹੁਣ ਸ਼ਾਮ ਨੂੰ ਕਿਵੇਂ ਲਾ ਦਾਂ ਪ੍ਰੋਗਰਾਮ ਮੈਂ?
ਤੂੰ ਪ੍ਰੋਗਰਾਮ ਲਾਉਣਾ ਕਿ ਨਹੀਂ ਲਾਉਣਾ?
ਮੈਂ ਨਹੀਂ ਲਾਉਣਾ ਹੈਗਾ। ਆਪ ਤਾਂ ਤੂੰ ਕੁਛ ਕਰਨਾ ਨਹੀਂ, ਮੇਰੇ ਪ੍ਰੋਗਰਾਮਾਂ ਦਾ ਤੈਨੂੰ ਚੇਤਾ ਰਹਿ ਜਾਂਦਾ ਵਾ।
ਆਹ ਬੰਦਾ ਯਾਰ ਰੌਲਾ ਜਿਹਾ ਕਾਹਦਾ ਪੈ ਗਿਆ? ਕੋਈ ਇਹਨਾਂ ਦਾ ਕੰਜਰਖਾਨਾ ਤਾਂ ਰੋਜ਼ ਦਾ ਹੀ ਆ ਭਰਾਵਾ, ਤੂੰ ਬਹਿ ਜਾ, ਆਪਾਂ ਕੀ ਲੈਣਾ ਕਿਸੇ ਤੋਂ।
ਵਾਹ ਵਾਹ ਗਿਆ ਮਾਹੜਾ।
ਆਪਾਂ ਕੀ ਲੈਣਾ, ਤੂੰ ਬਹਿ ਜਾ, ਤੂੰ ਜਾਣਾ, ਬਹਿ ਜਾ, ਬਹਿ ਜਾ ਬਸ।
ਮੈਨੂੰ ਵੇਖ ਲੈ ਮਾੜਾ ਜਿਹਾ।
ਉਹ ਨਹੀਂ, ਤੂੰ ਬਹਿ ਜਾ ਨਾ। ਓਏ ਆ ਜਾ ਯਾਰ, ਛੱਡ ਖੜਾ, ਆ ਜਾ, ਆ ਜਾ। ਮੁੜਿਆ ਯਾਰ, ਹੋਰ ਨਾ ਪੰਗਾ ਪਾ ਲਈ।
ਸਿੱਧੀ ਹੋ ਕੇ ਨਾ ਪ੍ਰੋਗਰਾਮ ਤੇ ਜਾ ਵੜੀ, ਤੇ ਨਹੀਂ ਤੇਰੇ ਨਾ ਮੋਰ ਭੰਨੇ ਨੇ।
ਹਾਏ ਵੇ ਰੱਬਾ, ਮੇਰੀ ਕਿਸਮਤ ਕਿੰਨੀ ਮਾੜੀ ਆ, ਇਹਦੇ ਨਾਲ ਤਾਂ ਮੈਂ ਹੀ ਮਰ ਜਾਂ। ਹਾਏ ਵੇ ਰੱਬਾ, ਚੱਕ ਲਾ ਮੈਨੂੰ। ਇਹਨੂੰ ਪਤਾ ਨਹੀਂ ਕਦੋਂ ਮੇਰੇ ਤੇ ਤਰਸ ਆਊਗਾ, ਪਤਾ ਨਹੀਂ ਮੇਰੇ ਕਰਮਾਂ 'ਚ ਕਦੋਂ ਸੁੱਖ ਮਿਲੂਗਾ ਮੈਨੂੰ। ਇਹਨੇ ਤਾਂ ਮੈਨੂੰ ਦੁਖੀ ਹੋਈ ਕਰ ਲਿਆ।